ਇਹ ਇਹ ਰਤਨ ਬਾਈ ਨੇ ਮੈਨੂੰ ਉਹ ਉੱਥੋਂ ਆਉਂਦੇ ਨੇ ਕਹਿੰਦਾ ਸੀ, ਕਹਿੰਦਾ ਐਂ ਪੁੱਛਣਗੇ ਜਾਂਦਿਆਂ ਨੂੰ ਵੀ ਚਾਹ ਪੀਣੀ ਹੈ ਕੋ ਖਾਣਾ।
ਚਾਹ ਚਾਹ ਯਾਰ, ਚਾਹ ਪੀ ਲਓ ਭਾਈ, ਚਾਹ ਪੀ ਲਓ।
ਸਲੂਟ ਆ ਯਾਰ ਬਾਈ। ਨਾ ਨਾ, ਓਕੇ ਆ ਬਾਈ, ਬਸ ਤੁਸੀਂ ਆਹ ਛੇਤੀ ਪਾਣੀ ਨਿਕਲੇ ਯਾਰ ਤੁਸੀਂ। ਬਾਕੀ ਤੁਸੀਂ ਝੋਟੇ ਜਿੰਦਾਬਾਦ ਹੀ ਰਹੋ, ਜਿੰਦਾਬਾਦ। ਤੁਹਾਡਾ ਹੌਸਲਾ ਬਹੁਤ ਯਾਰ, ਬਾਬਾ ਕਿਰਪਾ ਕਰੇ।
ਪੁੱਛੀ।
ਪਾਲ ਬਾਈ, ਜਿਹੜੇ ਬੰਦੇ ਨੇ ਰੀਝ ਨਾਲ ਘਰ ਬਣਾਇਆ ਹਨਾ, ਉਹ ਕਹਿੰਦਾ ਮੈਂ ਜਾਂਦਾ ਵੀ ਨਹੀਂ ਯਾਰ ਘਰ।
ਆ ਦੇ ਆ ਹੁਣ ਤਰ ਆ ਆ ਤਰ ਆ ਉਹ ਬੰਦੇ ਤਰਕੇ ਆਏ ਆ ਦੇ, ਉਹ ਬੰਦੇ ਉਹ ਕੋਈ ਲੈਣ ਲੂਣ ਆਇਆ ਜਾਂ ਕੋਈ ਸੱਪ ਸੱਪ ਬਹੁਤ ਜ਼ਿਆਦਾ ਨੇ ਬਾਈ, ਕੈਂਚੀ ਛਾਲ ਮਾਰਦੇ ਆਪ।
ਹਾਂ, ਉਹ ਤਰਕੇ ਆ, ਬਸ ਉੱਥੇ ਤੱਕ ਹੀ ਆ ਸਕਦੇ। ਹਾਂ, ਸੱਪ ਬਹੁਤ ਜ਼ਿਆਦਾ ਨੇ ਬਾਈ। ਕਹਿੰਦੇ ਬਾਈ ਤੇਈ ਚ ਪਾਣੀ ਆ ਗਿਆ, ਫਿਰ ਇਹਨਾਂ ਨੇ ਜੰਗ ਲਾਤੀ, ਕਹਿੰਦੇ ਬਾਈ ਹੁਣ ਫੇਰ ਪਾਣੀ ਆ ਗਿਆ, ਸਾਡਾ ਕਸੂਰ ਤਾਂ ਦੱਸ ਦੋ ਕੀ ਆ।
ਹਾਂ ਹਾਂ, ਅਸੀਂ ਇਹਨਾਂ ਨੂੰ ਕਾਫੀ ਘਰਾਂ ਨੂੰ ਪੁੱਛਿਆ, ਮੈਂ ਮੈਂ ਜਾਂਦੇ ਕਿਉਂ ਨਹੀਂ? ਕਹਿੰਦੇ ਬਾਈ ਜੀ ਸਾਡੇ ਰਿਸ਼ਤੇਦਾਰ ਵੀ ਨਹੀਂ ਉਹਨੇ।
ਇਹ ਇਹ ਰਤਨ ਬਾਈ ਨੇ ਮੈਨੂੰ ਉਹ ਉੱਥੋਂ ਆਉਂਦੇ ਨੇ ਕਹਿੰਦਾ ਸੀ, ਕਹਿੰਦਾ ਐਂ ਪੁੱਛਣਗੇ ਜਾਂਦਿਆਂ ਨੂੰ ਵੀ ਚਾਹ ਪੀਣੀ ਹੈ ਕੋ ਖਾਣਾ।
ਚਾਹ ਚਾਹ ਯਾਰ, ਚਾਹ ਪੀ ਲਓ ਭਾਈ, ਚਾਹ ਪੀ ਲਓ।
ਸਲੂਟ ਆ ਯਾਰ ਬਾਈ। ਨਾ ਨਾ, ਓਕੇ ਆ ਬਾਈ, ਬਾਕੀ ਤੁਸੀਂ ਝੋਟੇ ਜਿੰਦਾਬਾਦ ਹੀ ਰਹੋ, ਜਿੰਦਾਬਾਦ। ਤੁਹਾਡਾ ਹੌਸਲਾ ਬਹੁਤ ਯਾਰ, ਬਾਬਾ ਕਿਰਪਾ ਕਰੇ।